ਨੇ ਵੀ ਕਾਂਗਰਸ ਨੂੰ ਮੌਕਾ ਦਿੱਤਾ ਕਈ ਵਾਰੀ ਅਕਾਲੀ ਦਲ ਨੂੰ ਮੌਕਾ ਦਿੱਤਾ ਕਈ ਵਾਰੀ ਅਕਾਲੀ ਦਲ ਦੇ ਨਾਲ ਭਾਜਪਾ ਇਕੱਠੀ ਹੋ ਗਈ ਮੌਕਾ ਦਿੱਤਾ ਕਈ ਵਾਰੀ ਬਾਰ ਬਾਰ ਮੌਕਾ ਦਿੱਤਾ ਕਿ ਸ਼ਾਇਦ ਹੁਣ ਸੁਧਰ ਕੇ ਹੋਣਗੇ 5 ਸਾਲਾਂ ਬਾਅਦ ਗੱਲ ਨਹੀਂ ਬਣੀ 2022 ਚ ਇੱਕ ਮੌਕਾ ਦਿੱਤਾ ਉਹ 117 ਚੋਂ 92 ਅੱਜ पार्टियां कितने लगे अल पर सबसे पहले मेरी तरफ से सबको नमस्कार सत्या वाह का खालसा फतेह पहले तो यह बता दो पंजाबी में बोलू ज हिंदी में बोलू ज हिंदी और पंजाबी दोनों में बोलू पंजाबी बोल पा लू बिच हिंदी भी बोल पाए कोई गल क्योंकि ਪੇਵਾ ਜਿਹੜਾ ਕਸਬਾ ਹੈ ਬਿਲਕੁਲ ਪੰਜਾਬ ਦੇ ਨਾਲ ਲੱਗਦਾ ਹੈ ਅਸੀਂ ਕੋ ਪਤਨ ਦਾ ਪਾਣੀ ਪੀਂਨੇ ਆ ਦੇਵੀਗੜ੍ਹ ਬਿਲਕੁਲ ਨਾਲ ਹੈ ਗੂਲਾ ਚੀਕਾ ਦੇ ਨਾਲ ਫਿਰ ਸਾਡੇ ਪਿੰਡ ਆ ਜਾਂਦੇ ਪੰਜਾਬ ਦੇ ਅਸੀਂ ਸਾਡੇ ਦੁੱਖ ਸੁੱਖ ਸਾਂਝੇ ਨੇ ਸਾਡੀਆਂ ਫਸਲਾਂ ਸਾਡੀਆਂ ਮੁਸੀਬਤਾਂ ਸਾਡੀਆਂ ਮੁਸ਼ਕਲਾਂ ਸਾਂਝੀਆਂ ਨੇ ਰਿਸ਼ਤੇਦਾਰੀਆਂ ਨੇ ਇਸ ਕਰਕੇ ਜ਼ਿਆਦਾ ਬੋਲਣ ਦੀ ਲੋੜ ਨਹੀਂ ਪੈਣੀ ਮੈਨੂੰ ਪਰ ਇੱਕ ਗੱਲ ਮੈਂ ਤੁਹਾਨੂੰ ਅੱਜ ਕਹਿਣ ਆਇਆ ਕਿ ਜੇ ਨੀਅਤ ਸਾਫ਼ ਹੋਵੇ ਤਾਂ ਬਹੁਤ ਕੁਝ ਹੋ ਸਕਦਾ ਹੈ ਜੇ ਲੀਡਰਾਂ ਦੀ ਨੀਅਤ ਸਾਫ਼ ਹੋਵੇ ਤਾਂ ਬਹੁਤ ਕੁਝ ਹੋ ਸਕਦਾ ਤੁਸੀਂ ਆਪਣੇ ਦੋਸਤਾਂ ਨੂੰ ਪਟਿਆਲੇ ਰਹਿੰਦੇ ਹੋਣੇ ਦੇਵੀਗੜ੍ਹ ਰਹਿੰਦੇ ਹੋਣੇ ਕੜਾਮ ਰਹਿੰਦੇ ਹੋਣੇ ਸਨੌਰ ਰਹਿੰਦੇ ਹੋਣੇ ਘਨੌਰ ਰਹਿੰਦੇ ਹੋਣੇ ਸ਼ੰਭੂ ਰਹਿੰਦੇ ਹੋਣੇ ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਓ ਅੱਜ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਪੰਜਾਬ 'ਚ 43000 ਸਰਕਾਰੀ ਨੌਕਰੀਆਂ ਬਿਨਾਂ ਕਿਸੇ ਰਿਸ਼ਵਤ ਤੋਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਔਰ ਕਿਸੇ ਦਾ 1 ਰੁਪਈਆ ਲੱਗਿਆ ਹੋਵੇ ਮੈਨੂੰ ਦੱਸ ਦਿਓ ਕਿਰਪਾ ਕਰਕੇ ਕੇ ਰੁਪਈਆ ਲੱਗਿਆ ਜੇ ਚਾਹ ਪੀ ਲਈ 2 ਰੁਪਈਆ ਦਾ ਚਾਹ ਦਾ ਕੱਪ ਪੀ ਲਿਆ ਕਿਸੇ ਐਮਐਲਏ ਨੇ ਜਾਂ ਮੰਤਰੀ ਨੇ ਨੌਕਰੀ ਦਿਵਾਉਣ ਬਦਲੇ 2 ਰੁਪਈਆ ਦਾ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਕਿਉਂਕਿ ਬੱਚਿਆਂ ਨੇ ਪੇਪਰ ਦਿੱਤੇ ਜਿਹੜੇ ਮੈਰਿਟ 'ਚ ਆ ਗਏ ਅਸੀਂ ਬੁਲਾ ਲਏ ਹਜੇ ਹੋਰ ਬਹੁਤ ਸਾਰੀਆਂ ਨੌਕਰੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ ਤੇ ਇੱਥੇ ਹਰਿਆਣੇ 'ਚ ਮੈਂ ਪਤਾ ਕੀਤਾ ਖੱਟਰ ਸਾਹਿਬ ਕਹਿੰਦੇ ਯੂਕਰੇਨ ਚਲੇ ਜਾਓ ਉੱਥੇ ਫੌਜ ਚ ਭਰਤੀ ਹੋ ਜਾਓ ਲੈ ਦੱਸ ਅਸੀਂ ਯੂਕਰੇਨ ਚੋਂ ਕੱਢੀ ਜਾਂਦੇ ਆ ਆਪਣੇ ਬੱਚਿਆਂ ਨੂੰ ਹਰਿਆਣੇ ਵਾਲੇ ਕਹਿੰਦੇ ਉੱਥੇ ਜਾ ਕੇ ਨੌਕਰੀਆਂ ਕਰ ਲਓ ਸਾਡੇ ਤਾਂ ਦਿੱਤੀ ਨਹੀਂ ਜਾਂਦੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਇਹ ਗੱਲ ਕਹਿਦਿਆਂ ਇਹ ਸਾਡੇ ਲੀਡਰ ਨੇ ਕਿ ਸਾਡੇ ਬੱਚਿਆਂ ਨੂੰ ਕਹਿ ਰਹੇ ਨੇ ਤੂੰ ਜਾ ਕੇ ਉੱਥੋਂ ਦੀ ਫੌਜ ਚ ਭਰਤੀ ਹੋ ਜਾ ਜਿੱਥੇ ਲੜਾਈ ਲੱਗੀ ਹੋਈ ਹੈ ਦੱਸ ਇਹ ਬਹੁਤ ਫਰਕ ਹੈ ਜੀ ਨੀਅਤ ਦਾ ਫਰਕ ਹੈ ਤੋ ਇਹਨਾਂ ਦੇ ਪਿੱਛੇ ਨਾ ਲੱਗਿਓ ਹਰਿਆਣੇ ਨੇ ਤੇ ਪੰਜਾਬ ਨੇ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ ਜੀ ਛੋਟੇ ਵੱਡੇ ਭਾਈ ਆਪਾਂ ਹਰਿਆਣਾ ਪੰਜਾਬ ਪਹਿਲਾਂ ਇਕੱਠੀ ਹੁੰਦੇ ਸੀ ਪੰਜਾਬ ਨੇ ਵੀ ਕਾਂਗਰਸ ਨੂੰ ਮੌਕਾ ਦਿੱਤਾ ਕਈ ਵਾਰੀ ਅਕਾਲੀ ਦਲ ਨੂੰ ਮੌਕਾ ਦਿੱਤਾ ਕਈ ਵਾਰੀ ਅਕਾਲੀ ਦਲ ਦੇ ਨਾਲ ਭਾਜਪਾ ਇਕੱਠੀ ਹੋ ਗਈ ਮੌਕਾ ਦਿੱਤਾ ਕਈ ਵਾਰੀ বারবার मौका ਦਿੱਤਾ ਕਿ ਸ਼ਾਇਦ ਹੁਣ ਸੁਧਰ ਕੇ ਹੋਣਗੇ 5 ਸਾਲਾਂ ਬਾਅਦ ਗੱਲ ਨਹੀਂ ਬਣੀ ਹਰਿਆਣੇ ਨੇ ਕਾਂਗਰਸ ਨੂੰ ਮੌਕਾ ਦਿੱਤਾ ਕਈ ਵਾਰੀ ਭਾਜਪਾ ਨੂੰ ਮੌਕਾ ਦਿੱਤਾ ਕਈ ਵਾਰੀ ਇਨਲੋ ਨੂੰ ਮੌਕਾ ਦਿੱਤਾ ਕਈ ਵਾਰੀ ਫਿਰ ਦੁਬਾਰਾ ਮੌਕਾ ਦਿੱਤਾ ਸ਼ਾਇਦ ਸੁਧਰ ਕੇ ਹੋਣ ਗੱਲ ਨਹੀਂ ਬਣੀ ਸੋ ਆਪਣਾ ਤਾਂ ਸਾਰਾ ਕੁਝ ਸਾਂਝਾ ਹੈ ਉਸ ਤੋਂ ਬਾਅਦ ਫਿਰ ਪੰਜਾਬ ਵਾਲਿਆਂ ਨੇ 2022 ਚ ਇੱਕ ਮੌਕਾ ਦਿੱਤਾ। ਉਹ 117 ਚੋਂ 92 ਅੱਜ ਉਹ ਦੋਨੇ ਪਾਰਟੀਆਂ ਕਿਤੇ ਲੱਭਦੀਆਂ ਨਹੀਂ ਅੱਧੇ ਜੇਲ੍ਹ 'ਚ ਨੇ ਅੱਧੇ ਜਾਨ ਦੀ ਤਿਆਰੀ 'ਚ ਨੇ। ਜੋ ਉਹਨਾਂ ਨੇ ਪੈਸਾ ਲੁੱਟਿਆ ਜੋ ਲੋਕਾਂ ਦਾ ਖੂਨ ਨਚੋੜਿਆ ਉਹਦਾ ਹਿਸਾਬ ਲੈ ਰਿਆ ਮੈਂ। ਹਰ ਦੂਜੇ ਤੀਜੇ ਦਿਨ ਪੜਦੇ ਹੋਵਾਂਗੇ ਕਿ ਪੰਜਾਬ 'ਚ ਫਲਾਨਾ ਫੜ ਲਿਆ ਰਿਸ਼ਵਤ। ਪੁਰਾਣੀ ਲਈ ਹੋਈ ਪੁਰਾਣੀ ਲਈ ਹੋਈ ਰਿਸ਼ਵਤ। ਜੇ ਅੱਜ ਤੋਂ 10 ਸਾਲ ਪਹਿਲਾਂ ਵੀ ਪੈਸਾ ਲੁੱਟਿਆ ਨਾ ਲੋਕਾਂ ਦਾ ਵਿਆਜ ਸਮੇਤ ਵਾਪਸ ਕਰਵਾਉਂਗਾ ਮੈਂ ਵਿਆਜ ਸਮੇਤ ਖਜ਼ਾਨੇ 'ਚ ਲੈ ਕੇ ਆਉਂਗਾ ਪੰਜਾਬ ਦੇ ਖਜ਼ਾਨੇ 'ਚ ਫੇਰ ਦੁਬਾਰਾ ਆਪਣੇ ਦੋਸਤਾਂ ਨੂੰ ਫੋਨ ਕਰ ਲਿਓ ਕਿ ਭਗਵੰਤ ਮਾਨ ਆ ਕੇ ਭੇਵੇ ਕਹਿ ਕੇ ਗਿਆ ਸੀ ਕਿ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ ਪੰਜਾਬ 'ਚ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪੁੱਛ ਲਿਓ 2 ਸਾਲ ਹੋ ਗਏ ਜੁਲਾਈ ਦਾ ਕੀਤਾ ਹੋਇਆ ਜੁਲਾਈ ਦਾ ਦਿੱਲੀ ਦੇ ਵਿੱਚ ਵੀ ਇਹੀ ਹੈ ਹਰਿਆਣੇ ਦੇ ਇੱਕ ਪਿੰਡ ਸ਼ਿਵਾਨੀ हिसार ਕੋਲੇ ਸ਼ਿਵਾਨੀ ਪਿੰਡ ਹੈ ਉੱਥੇ ਦੇ ਇੱਕ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਪੈਦਾ ਹੋਇਆ ਆਮ ਬੱਚਾ ਜਿਵੇਂ ਹੁੰਦਾ ਪਿੰਡਾਂ ਦੇ ਜਿਵੇਂ ਬੱਚੇ ਹੁੰਦੇ ਨੇ ਹੱਸਦਾ ਖੇਡਦਾ ਪੜ੍ਹਾਈ ਲਿਖਾਈ ਕਰ ਲਈ ਬਹੁਤ ਵੱਡਾ ਅਫਸਰ ਬਣ ਗਿਆ ਪਰ ਆਪ ਸ੍ਰੀ ਨਹੀਂ ਕੀਤੀ ਕਹਿੰਦਾ ਅਫਸਰੀ ਕਰਕੇ ਤਾਂ ਮੈਂ ਆਬਦਾ ਘਰ ਭਰ ਸਕਦਾ ਲੋਕਾਂ ਦੇ ਘਰ ਮੇਰੇ ਸਾਹਮਣੇ ਲੁੱਟੇ ਜਾ ਰਹੇ ਨੇ ਇਸ ਕਰਕੇ ਮੈਂ ਅਫਸਰੀ ਛੱਡ ਕੇ ਰਾਜਨੀਤੀ ਚ ਆਉਣਾ ਮੈਂ ਲੀਡਰਾਂ ਨੂੰ ਸਿੱਧੇ ਕਰਨ ਦਾ ਕੰਮ ਕਰੂੰਗਾ ਉਹਨੇ ਆਮ ਆਦਮੀ ਪਾਰਟੀ ਬਣਾਈ ਦਿੱਲੀ ਦਾ ਤਿੰਨ ਵਾਰੀ ਮੁੱਖ ਮੰਤਰੀ ਬਣ ਗਿਆ ਹਰਿਆਣੇ ਦਾ ਲਾਲ ਕੇਜਰੀਵਾਲ ਕੇਜਰੀਵਾਲ ਸਾਹਿਬ ਨੇ ਕਾਮ ਕੀ ਰਾਜਨੀਤੀ ਕੀ ਹੈ ਨਾਮ ਕੀ ਰਾਜਨੀਤੀ ਨਹੀਂ ਕੀ ਆਪ ਬਤਾ ਦਿਜੀਏ ਮੈਨੂੰ ਕੋਈ ਪਾਰਟੀ ਆ ਕੇ ਇਹ ਬੋਲਤੀ ਹੈ ਕਿ ਸਕੂਲ ਬਣਾ ਦੇਂਗੇ ਨਹੀਂ ਬੋਲਤੇ ਜੀ पर पर कोई पार्टी क्या आपको बताती है कि अस्पताल बना देंगे नहीं बोलते जी <sharp sag�cial tu> कोई पार्टी कहती है बिजली फ्री कर देंगे नहीं जी कोई पार्टी कहती है कि राशन आपके घर पे मिलेगा नहीं जी कोई पार्टी कहती है कि जाति प्रमाण पत्र बनाना है आधार कार्ड बनाना है कुछ भी बनाना है सरकारी अफसर आपके घर पे आके आपके कागज लेके जाएंगे नहीं बोलते जी वो धर्म की राजनीति करते हैं मैं इस समाज से हूं वो इस समाज से है मुझे वोट दीजिए उस समाज को हरा दीजिए इस समाज को पार्लियामेंट में मैंने बोला था जब मैं पार्लियामेंट में था संगरूर से मैंने कहा समाज को तोड़ने की बातें मत करो बीजेपी भी वालों यह आपको खतरा ये आपके खतरे की घंटी है कितनी देर लोगों को बुद्धू बना लोगे मैंने पंजाब मैंने बोला था एक शेर के लंबे सफर को मीलों में मत बांटिए कौम को कबीलों में मत बांटिए एक बेहतर दरिया है मेरा भारत देश इसको नदियों और झीलों में मत बांटिए मत बांटिए